ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਦੰਦਾਂ ਦਾ ਕਲਿਨਿਕ, ਜਿਹੜਾ ਕਿ ਸੰਤ ਬਾਬਾ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲਿਆਂ ਦੇ ਨਾਮ ਤੇ ਰੱਖਿਆ ਹੋਇਆ ਹੈ, ਸੰਤ ਬਾਬਾ ਮਹਿੰਦਰ ਸਿੰਘ ਮੈਮੋਰੀਅਲ ਡੈਂਟਲ ਕਲੀਨਿਕ। ਤੁਸੀਂ ਦੇਖ ਸਕਦੇ ਹੋ ਤੇ ਇੱਥੇ ਡਾਕਟਰ ਸਾਹਿਬ ਹੈ, doctor Harmony Harmanpreet Singh Dhillon B D S M I D A ਅਤੇ doctor Manpreet Kaur B D S M I D A। ਬਹੁਤ ਵਧੀਆ ਡਿਗਰੀਆਂ ਨੇ ਇਹਨਾਂ ਦੋਨਾਂ ਹਸਬੈਂਡ ਵਾਈਫ ਕੋਲ, ਬਹੁਤ ਵਧੀਆ ਡਿਗਰੀਆਂ ਨੇ, ਪੜ੍ਹੇ ਲਿਖੇ ਡਾਕਟਰ ਨੇ। ਸਾਡੇ ਵੀਰ ਜੀ ਸਰਦਾਰ ਸੰਤ ਸਿੰਘ ਦੇ ਬੇਟੇ ਨੇ। ਤੇ ਇਹ ਕਲੀਨਿਕ ਆ ਜਿਹੜਾ, ਇਹਦੀ ਲੋਕੇਸ਼ਨ ਮੈਂ ਤੁਹਾਨੂੰ ਦੱਸਦਾ, ਗੁਰੂ ਗੋਬਿੰਦ ਸਿੰਘ ਮਾਰਗ ਸ੍ਰੀ ਚਮਕੌਰ ਸਾਹਿਬ ਤੋਂ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਇਹ ਸਥਿਤ ਹੈ, ਪਿੰਡ ਸੱਲੋ ਮਾਜਰੇ ਵਿਖੇ ਸਥਿਤ ਹੈ। ਤੁਸੀਂ ਦੇਖ ਸਕਦੇ ਹੋ, ਇਹ ਇਹਨਾਂ ਦਾ ਟਾਈਮ ਲਿਖਿਆ ਹੋਇਆ, ਟਾਈਮਿੰਗ ਲਿਖਿਆ ਹੋਇਆ। ਲੋ ਜੀ, ਆਪਾਂ ਹੁਣ ਡਾਕਟਰ ਸਾਹਿਬ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਡਾਕਟਰ ਸਾਹਿਬ ਮੌਜੂਦ ਹੈ ਹਸਪੀਟਲ ਦੇ ਅੰਦਰ, ਡਾਕਟਰ ਹਰਮਨਪ੍ਰੀਤ ਸਿੰਘ ਢਿੱਲੋਂ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਿਸਿਜ ਮਨਪ੍ਰੀਤ ਕੌਰ। ਅੱਛਾ ਮਨਪ੍ਰੀਤ ਕੌਰ, ਐਂ ਦੱਸੋ ਡਾਕਟਰ ਸਾਹਿਬ ਵੀ ਆਪਾਂ ਇੱਥੇ ਹਸਪੀਟਲ ਦੇ ਵਿੱਚ ਕਿਹੜੇ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ?
ਹਾਂਜੀ, ਇੱਥੇ ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਦੇ ਇਲਾਜ ਕੀਤੇ ਜਾਂਦੇ ਆ, ਜਿਵੇਂ ਕਿ ਬਿਨਾਂ ਦਰਦ ਤੋਂ ਦੰਦ ਕੱਢਣਾ, ਦੰਦ ਦੀ ਫਿਲਿੰਗ ਕਰਨੀ, ਵਧੀਆ ਲੇਜ਼ਰ ਵਾਲੀ ਫਿਲਿੰਗ ਹੁੰਦੀ ਹੈ, ਆਰਸੀਟੀ ਰੂਟ ਕਨਾਲ ਟਰੀਟਮੈਂਟ ਜਿਹਨੂੰ ਡੈੱਡ ਕਰਨਾ ਕਹਿ ਦਿੰਦੇ ਆ, ਦੰਦਾਂ ਦੀ ਸਫਾਈ ਕਰਨਾ, ਦੰਦ ਲਗਾਉਣਾ, ਫਿਕਸ ਵੀ ਤੇ ਕੱਢਣ ਵਾਲੇ ਵੀ, ਪੂਰਾ ਜਬਾੜਾ ਲਗਾਉਣਾ, ਹੱਡੀ ਵਿੱਚ ਪੇਚ ਪਾ ਕੇ ਇੰਪਲਾਂਟ ਲਗਾਉਣਾ, ਇਹ ਸਾਰੇ ਟਰੀਟਮੈਂਟ ਇੱਥੇ ਵਾਜਬ ਰੇਟਾਂ ਤੇ ਕੀਤੇ ਜਾਂਦੇ ਆ।
ਠੀਕ ਹੈ ਜੀ। ਸੋ ਅਸੀਂ ਦੋਸਤੋ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਾਰਗ ਸ੍ਰੀ ਚਮਕੌਰ ਸਾਹਿਬ ਤੋਂ ਜਾ ਰਹੇ ਆ ਰੋਪੜ ਵੱਲ ਨੂੰ ਤੇ ਪਿੰਡ ਸੱਲੋ ਮਾਜਰਾ ਪੈਂਦਾ ਤੇ ਚਮਕੌਰ ਸਾਹਿਬ ਦੇ ਅੰਦਰ ਹੀ ਇਹ ਪਿੰਡ ਪੈਂਦਾ ਹੈ ਤੇ ਜੀਟੀ ਰੋਡ ਦੇ ਉੱਪਰ ਇਹ ਹਸਪੀਟਲ ਹੈ ਤੇ ਤੁਸੀਂ ਇੱਥੇ ਜ਼ਰੂਰ ਆ ਕੇ ਦਰਸ਼ਨ ਦਿਓ। ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।